ਤੁਹਾਡੇ ਹਸਬੈਂਡ ਕਿੱਥੇ ਆ?
ਹੁਣ ਪਤਾ ਨਹੀਂ ਸਰ ਕਿੱਥੇ ਨਿਕਲੇ, ਜੀ ਕਰੇ ਤੇ ਹੁਣੇ ਆ ਜਾਣ, ਨਾ ਆਉਣ ਤੇ ਦੋ ਦੇ ਦਿਨ ਨਾ ਆਉਣ। ਸਵੇਰੇ ਆਏ ਸੀ ਲੜ ਕੇ, ਕਹਿੰਦੇ ਸੀ ਦੇ ਦੋ ਸੌ ਰੁਪਇਆ, ਦਾਰੂ ਪੀਣੀ ਪੀਣੀ। ਚਲੇ ਗਏ ਸਿਰ ਦੇ ਲੜ ਝਗੜ ਕੇ ਸੌ ਰੁਪਇਆ ਖੋ ਖਾ ਕੇ ਲੈ ਕੇ।
ਇਹ ਤੁਸੀਂ ਬੱਚੀਆਂ ਸਾਂਭਦੇ ਹੋ, ਉਹ ਕਿਵੇਂ ਤੁਹਾਡੇ ਕੋਲੇ ਰਹਿੰਦੀਆਂ?
ਸਰ, ਉਹ ਮੇਰੇ ਭਰਾ ਦੀਆਂ ਬੇਟੀਆਂ ਨੇ। ਭਰਾ ਦੀ ਡੈਥ ਹੋ ਗਈ ਤੇ ਵਹੁਟੀ ਚਲੀ ਗਈ ਤੇ ਉਸ ਤੋਂ ਮੈਂ ਇੱਥੇ ਰੱਖੀਆਂ, ਇੱਥੇ ਹੀ ਸਰਕਾਰੀ ਸਕੂਲ ਪਾਈਆਂ, ਪੜ੍ਹਦੇ ਬੱਚੇ ਮੇਰੇ ਕੋਲ ਹੀ ਪੜ੍ਹਦੀਆਂ ਵਿਚਾਰੀਆਂ। ਉਹਨਾਂ ਦਾ ਆਸਰਾ ਨਹੀਂ ਕੋਈ ਵੀ ਹੈਗਾ ਵਿਚਾਰੀਆਂ ਦਾ।
ਹੂੰ। ਜਿੱਥੇ ਅੱਜ ਦੇ ਸਮੇਂ ਦੇ ਵਿੱਚ ਮਾਂ ਪੁੱਤ ਦੇ ਰਿਸ਼ਤਿਆਂ 'ਚ ਫਰਕ ਪੈ ਰਿਹਾ ਹੈ, ਪਰ ਉੱਥੇ ਹੀ ਇੱਕ ਸਾਡੀ ਇਹ ਭੈਣ ਨੇ ਮਿਸਾਲ ਕਾਇਮ ਕੀਤੀ ਹੈ। ਭਰਾ ਦੀ ਮੌਤ ਤੋਂ ਬਾਅਦ ਭਰਜਾਈ ਬੱਚਿਆਂ ਨੂੰ ਉੱਦਾਂ ਹੀ ਛੱਡ ਕੇ ਚਲੀ ਗਈ। ਹੁਣ ਉਹਨਾਂ ਦੀ ਪਰਵਰਿਸ਼ ਕਰ ਰਹੀ ਹੈ, ਪਰ ਆਪਦੇ ਹਾਲਾਤ ਭੈਣ ਦੇ ਬਹੁਤ ਮਾੜੇ ਹਨ, ਕਿਉਂਕਿ ਪਤੀ ਨਸ਼ਾ ਕਰਕੇ ਕੁੱਟਦਾ ਮਾਰਦਾ, ਗਾਲਾਂ ਵੀ ਕੱਢਦਾ। ਇੱਕ ਕਮਰਾ ਇਹਨੇ ਕਿਰਾਏ ਤੇ ਦਿੱਤਾ ਹੋਇਆ, ਜਿਹਦੇ ਨਾਲ ਇਹ ਮਾੜਾ ਮੋਟਾ ਆਪਦਾ ਰਸੋਈ ਦਾ ਇਹ ਰਾਸ਼ਨ ਪਾਣੀ ਲੈ ਕੇ ਆਉਂਦੀ ਆ। ਜਿਹੜੇ ਕਮਰੇ 'ਚ ਪੈਂਦੀਆਂ ਨਾ, ਉਹ ਕਮਰੇ ਦੀ ਹਾਲਤ, ਉਹ ਫੱਟੇ ਦੇ ਬਣੇ ਹੋਏ ਬੈੱਡ ਤੇ ਪੈਂਦੀਆਂ ਤੇ ਜਿਹੜੀ ਅਲਮਾਰੀ 'ਚ ਉਹਨਾਂ ਦੇ ਕੱਪੜੇ ਪਏ ਆ ਨਾ, ਉਹਨੂੰ ਦਰਵਾਜ਼ਾ ਵੀ ਨਹੀਂ ਆ। ਇਹ ਭੈਣ ਦੇ ਆਪਦੇ ਇੱਕ ਬੇਟਾ ਜਿਹੜਾ ਪੰਜਵੀਂ ਜਮਾਤ ਵਿੱਚ ਪੜ੍ਹਦਾ। ਸੋ ਸਾਨੂੰ ਇਸ ਭੈਣ ਦੀ, ਇਹਨਾਂ ਬੱਚੀਆਂ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀਰ ਜਾਂ ਭੈਣ ਸਾਡੇ ਤੋਂ ਇਹਨਾਂ ਦੀ ਜਾਣਕਾਰੀ ਲੈਣੀ ਚਾਹੁੰਦਾ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।